ਪਹਾੜਾਂ ਦੇ ਨਾਲ ਨਾਲ ਕਰਦੇ ਸਫ਼ਰ ਤੇ ਰਾਹ 'ਚ ਰੁਕ ਗਏ ਸੀ ਮੈਗੀ ਮੂਗੀ ਖਾਣ ਵਾਸਤੇ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਛੋਟਾ ਜਿਹਾ ਝਰਨਾ ਚੱਲੀ ਜਾਂਦਾ, ਜਮਾਂ ਹੀ ਛੋਟਾ ਜਿਹਾ ਟਿੱਡੂ ਜਿਹਾ, ਬੜੇ ਤਾਂਹ ਤੋਂ ਆਈ ਜਾਂਦਾ ਝਰਨਾ ਤੇ ਉਹ ਥੱਲੇ ਜਾ ਕੇ ਡਿੱਗੀ ਜਾਂਦਾ ਇਹ ਸਤਲੁਜ ਦਰਿਆ ਦਰਿਆ ਦੇ ਵਿੱਚ। ਦਰਿਆ ਇਸ ਵੇਲੇ ਬੜਾ ਸ਼ਾਂਤ ਹੈ, ਮੀਂਹ ਮੂੰਹ ਹਜੇ ਪਏ ਨਹੀਂ, ਇੱਕ ਅੱਧਾ ਪਿਆ। ਜਿਵੇਂ ਮੀਂਹ ਆਉਣਗੇ ਦਰਿਆ ਆਪਦੀ ਸ਼ਾਂਤੀ ਨੂੰ ਭੰਗ ਕਰ ਦੂਗਾ ਤੇ ਪਾਣੀ ਫੁੱਲ ਬਟਾ ਫੁੱਲ ਚੱਲੂਗਾ। ਕਿਉਂ ਗੱਲਬਾਤ ਹੈ, ਪਹਾੜਾਂ 'ਚ ਐ ਖੋਰੂ ਪੱਟਦੇ ਜਾਂਦੇ ਆ ਇਹ, ਪੂਰਾ ਦਬਦਬਾ ਇਹਨਾਂ ਦਾ। ਉੱਤਰਦੇ ਕਾਹਦੇ ਵਾਸਤੇ ਹੋ?
ਥੋੜੀ ਜਿਹੀ ਉਗਲੀ ਮੈਗੀ ਹੈ ਨਾ, ਉੱਤੇ ਆ ਜੂਗੀ।
ਲੈ ਬਈ, ਪਹਿਲਾਂ ਆ ਗਿਆ ਰੇਲ ਗੱਡੀ ਵਾਲਾ ਪੁਲ। ਐਂ ਦਾ ਆਉਂਦਾ ਰੇਲ ਗੱਡੀ ਵਾਲਾ ਪੁਲ। ਲੈ ਵੀ ਫੇਰ ਆ ਗਿਆ ਸਾਹਮਣੇ ਜਾ ਕੇ ਵਿਚਾਲੇ ਜੇ ਹੋਊਗਾ ਮੈਨੂੰ ਲੱਗਦਾ, ਕੰਬਦਾ ਹਨਾ ਵਜਨ ਨਾਲ, ਪਤਾ ਲੱਗ ਜੂਗਾ। ਹੁੰਦਾ ਓਏ, ਬੈਕ ਕਰਦਾ।
ਟ੍ਰੇਨ ਤਰ੍ਹਾਂ ਕਰਦਾ ਨਾ ਇੱਕ।
ਲਾਈ ਬਣਾ। ਲਓ ਜੀ, ਆ ਗਿਆ ਕੜਛਮ ਡੈਮ। ਡੈਮ ਦਾ ਇਹ ਵਿਊ ਹੈ ਤੇ ਪਾਣੀ ਚੱਲ ਰਿਹਾ ਇੱਕ ਸਾਈਡ, ਪਾਣੀ ਫੁੱਲ ਵਟਾ ਫੁੱਲ। ਇਹ ਹੈ ਦੁਨੀਆ ਦਾ ਸਭ ਤੋਂ ਖਤਰਨਾਕ ਰਾਹ, ਜਿਹੜਾ ਕਿ ਜਾਂਦਾ ਚਿੱਤਕੁਲ ਨੂੰ, ਸਾਂਗਲਾ ਵੈਲੀ। ਪੰਗਾ ਹੀ ਲੈ ਲਿਆ ਕਿਹੜੀ ਸਾਂਗਲਾ ਵੈਲੀ। ਡਲਾ ਡੱਪਾ ਹੋਇਆ ਪਿਆ ਵੱਡੇ ਵੱਡੇ ਬਹੁਤ, ਦੇਖੋ ਉੱਤੇ ਆਈ ਜਾਂਦੇ ਸਾਰੇ। ਸੜਕ ਤਾਂ ਹੈ ਹੀ ਨਹੀਂ, ਪਤਲੀ ਜਿਹੀ। ਬਈ ਚਿੱਤਕੁਲ ਜਾਣਾ ਹੁਣੇ। ਮੈਂ ਸੋਚ ਲਿਆ ਸੀ, ਮੈਂ ਚੁੱਪ ਜਾ ਕਰੀ ਜਾਂਦਾ ਸੀ, ਮੈਨੂੰ ਰੱਖ ਜਾਂਦਾ ਕਰਦਾ ਰਾਹ ਇੱਕ ਤਰ੍ਹਾਂ। ਜੈ ਮਾਂ ਸ਼ੇਰਾਂ ਵਾਲੀ, ਬਚਾਓ ਹਮਕੋ। ਜ਼ੂਮ ਕਰੀ ਤਿੰਨ ਨੰਬਰ।
ਉਹਨਾਂ ਨੂੰ ਵੀ ਟਪਾਉਣਾ ਯਾਰ, ਉਹਦੇ ਵੀ ਟਪਾ ਜਾ।
ਕੀ ਹੋ ਗਿਆ? ਤੈਨੂੰ ਵੀ ਟਪਾਉਣਾ।
ਸਾਲਾ ਵੀ ਪੈ ਪੈ ਲੱਗਿਆ। ਇਹ ਪੀਵੀ ਪੈਂਟ ਵਾਲਾ ਸੀ, ਮੈਂ ਵੀ ਤਾਂ ਡਰ ਗਿਆ ਸੀ, ਮੈਂ ਕਿਹਾ ਇੱਥੇ ਜਾ।
ਕਿੰਨਾ ਉੱਚਾ ਪਾਣੀ ਥੱਲੇ ਡਿੱਗਦਾ ਯਾਰ। ਰਾਤ ਨੂੰ ਪਹੁੰਚ ਗਏ ਸਾਂਗਲਾ ਵੈਲੀ ਤੇ ਸਾਂਗਲਾ ਵੈਲੀ 'ਚ ਪਹੁੰਚ ਕੇ ਆਪਾਂ ਲੈ ਲਿਆ ਰੂਮ। ਠੰਡ ਪੂਰੀ ਹੈ ਇੱਥੇ ਤੇ ਰੂਮ ਬੜਾ ਸੋਹਣਾ।
ਆ ਖੋਲਣਾ ਕਿਵੇਂ ਮੈਂ? ਡੈਮ।
ਲੈ ਵੀ ਇੱਥੇ ਰੁਕੇ ਸੀ ਰਾਤ ਨੂੰ ਤੇ ਰਾਤ ਨੂੰ ਇੱਥੇ ਹੋਈ ਜਾਂਦਾ ਹਿਮਾਚਲ 'ਚ ਵਿਆਹ। ਸਾਹਮਣੇ ਚੱਲੀ ਆ ਬਰਾਤ, ਮਾਹੌਲ ਪੂਰਾ ਵੱਝਿਆ ਪਿਆ। ਸਮਾਂ ਹੋ ਗਿਆ ਸਵੇਰ ਦਾ ਅੱਠ ਤੇ ਰਾਤ ਆਪਾਂ ਪਹੁੰਚ ਗਏ ਸੀ ਸਾਂਗਲਾ ਵੈਲੀ, ਜਿਹੜੀ ਕਿ ਚਿੱਤਕੁਲ ਤੋਂ ਪਹਿਲਾਂ ਆਉਂਦੀ ਹੈ ਦਸ ਪੰਦਰਾਂ ਕਿਲੋਮੀਟਰ। ਸਾਂਗਲਾ ਵੈਲੀ ਬਹੁਤ ਸੋਹਣੀ ਹੈ, ਪਰ ਰੋਡ ਬਹੁਤ ਖਰਾਬ ਹੈ। ਇਹ ਸਾਹਮਣੇ ਵਿਊ ਹੈ ਸਾਂਗਲਾ ਵੈਲੀ ਦਾ। ਸਾਹਮਣੇ ਨਦੀ ਵਗਦੀ ਹੈ।
ਰਾਤ ਪਹਾੜਾਂ ਤੇ ਬਰਫ਼ ਵੀ ਪਈ ਹੈ ਥੋੜ੍ਹੀ ਥੋੜ੍ਹੀ, ਆਹ ਦੇਖੋ ਸਾਹਮਣੇ। ਤਾਂ ਕਰਕੇ ਤੇ ਠੰਡ ਪੂਰੀ ਸੀ ਤੇ ਰਾਤ ਟੈਂਪਰੇਚਰ ਸੀਗਾ ਪੰਜ ਡਿਗਰੀ। ਹੁਣ ਵੀ ਬੱਦਲ ਜੇ ਛਾਏ ਹੋਏ ਆ, ਲੱਗਦਾ ਮੀਂਹ ਆਊਗਾ। ਹਵਾ ਚੱਲਦੀ ਜਮਾਂ ਠੰਡੀ। ਇਹ ਥੱਲੇ ਬਣੇ ਹੋਏ ਆ ਛੋਟੇ ਛੋਟੇ ਖੇਤ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਬਜ਼ੀਆਂ ਵਗੈਰਾ ਲਾ ਰੱਖੀਆਂ। ਆਹ ਦੇਖੋ ਸਾਹਮਣੇ, ਇਹ ਪਿੱਛੇ ਰਹਿ ਗਿਆ ਸਾਰਾ ਸਾਂਗਲਾ, ਜਿਹਨੂੰ ਆਪਾਂ ਕਸਬਾ ਪਿੰਡ ਕੁਛ ਵੀ ਕਹਿ ਸਕਦੇ ਹਾਂ, ਛੋਟਾ ਹੀ ਹੈ। ਇਹਨੂੰ ਬੋਲਦੇ ਸਾਂਗਲਾ ਵੈਲੀ। ਅੱਜ ਆਪਾਂ ਸਫ਼ਰ ਕਰਾਂਗੇ ਅੱਗੇ ਦਾ ਚਿੱਤਕੁਲ ਦਾ, ਜਿਹੜਾ ਕਿ ਇੰਡੀਆ ਦਾ ਲਾਸਟ ਵਿਲੇਜ ਹੈ। ਅੱਗੇ ਚੀਨ ਦਾ ਬਾਰਡਰ ਆ ਜਾਂਦਾ ਇਸ ਸਾਈਡ। ਉਧਰ ਨੂੰ ਸਫ਼ਰ ਕਰਾਂਗੇ, ਫਿਰ ਜਾਵਾਂਗੇ ਵਾਪਸ ਕਲਪਾ ਬੰਨੀ। ਕੱਲ੍ਹ ਨੂੰ ਪਹੁੰਚਾਂਗੇ ਕਾਜਾ। ਇਹ ਰਾਤ ਆਪਾਂ ਹੋਟਲ ਲਿਆ ਸੀ, ਵਧੀਆ ਸੋਹਣਾ ਸੀ। ਗੱਡੀ ਦਾ ਮਾਰ ਲਿਆ ਸਵੇਰੇ ਸਵੇਰੇ ਸੈਲਫ ਤੇ ਧੂੰਆਂ ਜਿਹਾ ਥੋੜ੍ਹਾ ਜਿਹਾ ਮਾਰੀ ਜਾਂਦੀ ਹੈ, ਕੰਮ ਠੰਡਾ। ਮੋਟਰਸਾਈਕਲਾਂ ਵਾਲੇ ਤੜਕੇ ਪੱਟ ਰੱਖਿਆ ਗਾਹ। ਤੇ ਲਓ ਵੀ ਜਿਹੜਾ ਸਾਹਮਣੇ ਦਿਖੀ ਜਾਂਦਾ ਨਾ ਪਹਾੜ ਬਰਫ਼ ਪਈ ਵਾਲਾ, ਇਹ ਹੋਟਲ ਵਾਲੇ ਦੱਸਦੇ ਆ ਵੀ ਇਹ ਕਿੰਨਰ ਕੈਲਾਸ਼ ਦਾ ਬੈਕ ਸਾਈਡ ਹੈ। ਇਹਦਾ ਫਰੰਟ ਸਾਈਡ ਪਰਲੇ ਪਾਸੇ ਕਲਪਾ ਵਾਲੇ ਪਾਸੇ, ਜਿੱਧਰ ਆਪਾਂ ਅੱਜ ਜਾਵਾਂਗੇ। ਬਾਈਕਰਾਂ ਦੇ ਨਜ਼ਾਰੇ ਆ, ਲਿਆਵਾਂਗੇ ਕਦੇ ਝੂਟਾ ਲੈਣ ਨੂੰ। ਆਹ ਸਾਹਮਣੇ ਬਣਿਆ ਹੋਇਆ ਰਾਜੇ ਦਾ ਕੋਈ ਕਿਲ੍ਹਾ ਮਹਿਲ ਟਾਈਪ। ਇੱਥੇ ਕਹਿੰਦੇ ਇੱਕ ਸੌ ਬਾਈ ਰਾਜਿਆਂ ਨੇ ਰਾਜ ਕੀਤਾ ਹੋਇਆ ਹੈ। ਆਹ ਜਿਹੜੀ ਸਾਹਮਣੇ ਚੋਟੀ ਜਿਹੀ ਦਿਖੀ ਜਾਂਦੀ ਹੈ, ਇਹ ਆਹ ਵਾਲੀ। ਇਹ ਜਿਹਾ ਮਾਹੌਲ ਹੈ ਸਾਂਗਲਾ ਵੈਲੀ ਦਾ। ਬੜੀ ਖੁੱਲ੍ਹੀ ਡੁੱਲੀ ਤੇ ਸੋਹਣੀ ਹੈ। ਬਸ ਰਾਹ ਬਹੁਤ ਗੰਦਾ ਆਉਂਦਾ ਇਹਨੂੰ, ਹੋਰ ਸਾਰਾ ਠੀਕ ਆ ਮਾਹੌਲ। ਬੱਦਲ ਜੇ ਛਾਏ ਸੀ ਸਵੇਰੇ ਸਵੇਰੇ, ਤਾਂ ਹੁਣ ਥੋੜ੍ਹਾ ਜਿਹਾ ਮਾਹੌਲ ਹੋ ਗਿਆ ਠੀਕ। ਠੰਡ ਵੀ ਠੀਕ ਆ ਹੁਣ। ਜਿਵੇਂ ਜਿਵੇਂ ਧੁੱਪ ਚੜ੍ਹ ਜਾਂਦੀ ਠੰਡ ਜਾ ਵੜਦੀ ਹੈ। ਜਦੋਂ ਰਾਤ ਦਾ ਟਾਈਮ ਹੋ ਜਾਂਦਾ ਠੰਡ ਫੁੱਲ ਹੋ ਜਾਂਦੀ ਧੁੱਪ ਤੋਂ ਬਾਅਦ। ਇਸ ਪਾਸੇ ਪਹਾੜਾਂ ਤੇ ਧੁੱਪ ਪੈ ਗਈ, ਇੱਥੇ ਨਹੀਂ ਆਈ, ਸੂਰਜ ਦਾ ਉਲਟਾ ਹੈ। ਇਸ ਹੋਟਲ 'ਚ ਰਾਤ ਆਪਾਂ ਰੁਕੇ ਸੀ, ਹੋਟਲ ਡੈਬ ਭੂਮੀ। ਬਾਜਾਂ ਜਿਹੀਆਂ ਤਾਂ ਬਦਲ ਗਈ। ਸੜਕ ਬਹੁਤ ਖਰਾਬ ਹੈ ਇੱਥੋਂ ਵਾਲੀ, ਜਿਹੜੀ ਇੱਧਰ ਆਉਂਦੀ ਹੈ ਸਾਂਗਲਾ ਨੂੰ, ਪਰਲਾ ਤਾਂ ਬਹੁਤ ਵਧੀਆ। ਪਹਾੜਾਂ ਦੀਆਂ ਚੋਟੀਆਂ ਸਵੇਰੇ ਸਵੇਰੇ।
ਮਾਹੌਲ ਇੱਕ ਨੰਬਰ ਹੈ। ਬਾਕੀ ਅੱਜ ਚੱਲਦੇ ਆ ਅੱਗੇ ਕਲਪਾ, ਨਾਕੋ, ਤਾਪੋਵਨੀ, ਦੇਖਦੇ ਆ ਕਿੱਥੋਂ ਕੁ ਤੱਕ ਪਹੁੰਚਿਆ ਜਾਂਦਾ, ਕਿੰਨੀਆਂ ਕੁ ਮਿਨਿਸਟਰੀਆਂ ਦੇਖੀਆਂ ਜਾਂਦੀਆਂ। ਲੈ ਵੀ ਹਰਿਆਣੇ ਵਾਲੇ ਆਈ ਜਾਂਦੇ ਆ ਚਾਰ ਪਚਾਨਵੇਂ। ਇੱਧਰ ਲੋਕ ਘੱਟ ਹੀ ਆਉਂਦੇ ਆ, ਇੰਨੇ ਨਹੀਂ ਆਉਂਦੇ, ਸੜਕ ਖਰਾਬ ਹੈ। ਬਸ ਚਿਤਕੁਲ ਦੇਖਣ ਵਾਲਾ ਤੇ ਇੱਕ ਸਾਂਗਲਾ ਵੈਲੀ। ਚਲੋ ਮਿਲਦੇ ਆ ਅੱਗੇ। ਇਹ ਸਾਹਮਣੇ ਦੇਖ ਰਹੇ ਸੇਬਾਂ ਦੇ ਦਰਖਤ। ਜਾਣ ਵੇਲੇ ਦਾ ਸਾਂਗਲਾ ਵੈਲੀ ਦਾ ਝਾਕਾ। ਤਿਆਰ ਬਰ ਤਿਆਰ ਡਰਾਈਵਰ ਸਾਹਿਬ ਸਾਡੇ। ਆ ਵੀ ਤੁਪਕਾ ਵੈਲੀ ਆ ਗਈ। ਹੁਣ ਆਪਾਂ ਚੱਲੇ ਆ ਇੱਥੋਂ ਅੱਗੇ। ਇਹ ਆ ਟੁਪਕਾ ਵੈਲੀ, ਟੁਕਪਾ। ਜਨਹਿਤ ਮੇ ਜਾਰੀ। ਪਾਣੀ ਪੂਣੀ ਛੱਡ ਦਿੰਦੇ ਆ ਨਾ, ਜਦੋਂ ਡੈਮ 'ਚ ਪਾਣੀ ਵੱਧ ਜਾਂਦਾ ਤਾਂ ਹੀ ਲਿਖਿਆ ਹੋਇਆ ਵੀ ਥੱਲੇ ਨਾ ਜਾਓ। ਪਾਣੀ ਦਾ ਖੜਕਾ ਉਹ ਬਣਿਆ ਹੋਇਆ ਬਹਿਣ ਨੂੰ ਵਧੀਆ ਉੱਥੇ ਸਵੇਰੇ ਸਵੇਰੇ ਪਟਾਕੇ ਸੁਣਨ ਨੂੰ। ਲੈ ਪਾਪਾ ਉਹ ਰੰਗੀਨ ਉਹ ਬਣਦਾ, ਉਹ ਕੀ ਬੋਲਦੇ ਹੁੰਦੇ ਆ ਹੈਂ, ਇੰਦਰਧਨੁਸ਼ ਬਣੀ ਜਾਂਦਾ ਥੱਲੇ ਪਾਣੀ ਦਾ। ਉਹਦੇ ਧਿਆਨ ਨਾਲ ਕਮਲ, ਬਹੁਤ ਡੂੰਘਾ ਦਰਿਆ, ਇੰਨਾ ਕੁ ਡੂੰਘਾ। ਲੈ ਵੀ ਸਾਹਮਣੇ ਦਾ ਵਿਊ, ਇਹ ਆ ਬਸਪਾ ਦਰਿਆ ਜਿਹੜਾ ਕਿ ਸਤਲੁਜ ਚ ਜਾ ਕੇ ਮਿਲ ਜਾਂਦਾ। ਪਾਣੀ ਪੂਰੇ ਪੜਾਕੇ ਪਾਉਂਦਾ ਜਾਂਦਾ। ਹੈਗੀ ਜਗ੍ਹਾ ਅੱਗੇ ਚੱਲ, ਹੈਗੀ ਉਹ ਵੇਖ ਹੈਗੀ ਨਾ। ਸਾਈਡ ਦੀ ਬੜੀ ਦਿੱਕਤ ਹੈ ਇੱਥੇ, ਟਰੱਕਾਂ ਟਰੱਕਾਂ ਨੂੰ ਸਾਈਡ ਦੇਣ ਵਾਸਤੇ ਰਾਹ ਲੱਭਣਾ ਪੈਂਦਾ। ਤੋਰੀ ਚੱਲ, ਤੋਰੀ ਚੱਲ, ਵਾਧੂ ਜਗ੍ਹਾ ਹੁਣ ਤਾਂ ਚੱਲ। ਚਲੋ ਬਾਈ ਜੀ, ਇਹ ਨੀਚੇ ਡੂੰਘਾ ਹੈ, ਬਹੁਤ ਜ਼ਿਆਦਾ ਡੂੰਘਾ ਹੈ। ਲਓ ਵੀ ਇੱਥੇ ਰੁਕੇ ਸੀ ਸਾਂਗਲਾ ਤੋਂ ਜਾਂਦੇ ਟਾਈਮ ਤੇ ਥੱਲੇ ਦੇਖ ਕੇ ਡਰ ਆਉਂਦਾ, ਡਰ ਜਮਾਂ ਸਿੱਧੀ ਕਹਿ ਸਕਦੇ ਆ ਵੀ ਹਜ਼ਾਰ ਫੁੱਟ ਹੋਊ ਡੂੰਘਾ, ਤੇ ਥੱਲੇ ਵਹਿੰਦਾ ਬਸਪਾ ਦਰਿਆ। ਤੇ ਉਹ ਥੱਲੇ ਜਾ ਕੇ ਵੀ ਇਹਨਾਂ ਨੇ ਨੋਚਾਂ ਬੰਨੀਆਂ ਹੋਈਆਂ ਪਹਾੜ ਕਿਰਨ ਤੋਂ ਵੀ ਦਰਿਆ ਦਾ ਰਾਹ ਬੰਦ ਨਾ ਹੋ ਜਾਏ। ਆਹ ਸਾਹਮਣੇ ਜਿਵੇਂ ਲੈਂਡ ਸਲਾਈਡ ਹੋਈ ਪਈ ਹੈ। ਆਹ ਕੁਛ ਹੁੰਦਾ ਪਹਾੜਾਂ ਦੇ ਸਿਸਟਮ ਤੇ। ਪਹਾੜ ਬੜੇ ਹੀ ਖਤਰਨਾਕ ਆ ਕਿੰਨੌਰ ਦੇ, ਦੇਖ ਕੇ ਡਰ ਆਉਂਦਾ। ਸਾਰੇ ਪਾਟੇ ਝੀਟੇ ਪਏ ਆ, ਕੋਈ ਵੀ ਕਦੋਂ ਵੀ ਡਿੱਗ ਸਕਦਾ। ਤਾਂ ਕਰਕੇ ਇੱਥੇ ਥਾਂ ਥਾਂ ਤੇ ਲਿਖਿਆ ਹੋਇਆ ਰੁਕੋ ਨਾ, ਚੱਲਦੇ ਰਹੋ। ਖੁੱਲੀ ਜਿਹੀ ਥਾਂ ਦੇਖ ਕੇ ਰੁਕੇ ਸੀ ਆਪਾਂ ਵੀ, ਬਾਕੀ ਜ਼ਿਆਦਾ ਗੱਡੀ ਰੋਕਦੇ ਨਹੀਂ। ਦੇਖੋ ਜਮਾਂ ਸਿਰ ਤੇ ਪਹਾੜ ਹੈ, ਇਹੋ ਜਿਹਾ ਮਾਹੌਲ ਬਣਦਾ ਇੱਥੋਂ ਦਾ। ਉਹ ਸਾਹਮਣੇ ਦਿਖੀ ਜਾਂਦੇ ਆ ਬਰਫ਼ ਵਾਲੇ ਪਹਾੜ।
ਸੋਹਣਾ ਵਿਊ ਆ। ਚਲੋ ਹੁਣ ਚੱਲਦੇ ਆ ਅੱਗੇ ਵੱਲ। ਦੇਖਦੇ ਆ ਬਸਪਾ ਦਰਿਆ ਦੀ ਡੂੰਘਾਈ ਕਿੰਨੀ ਕੁ ਹੈ।
ਸਾਈਡ ਦੀ ਦੇਖੋ, ਉੱਥੇ ਚੱਲੇਗਾ ਉਧਰੋਂ।
ਆਹ ਸਿੱਟ ਕੇ ਦੇਖਦੇ ਆ ਐਟਮ ਥੱਲੇ, ਬਹੁਤ ਡੂੰਘਾ ਜਿੰਨਾ ਕਹਿ ਰਹੇ, ਡਿੱਗਣੋਂ ਹਟ ਜਾਂਦਾ ਥੱਲੇ ਜਾ ਕੇ।
ਆ ਰਹਿ ਗਏ।
ਇਹ ਤਾਂ ਨੇੜੇ ਡਿੱਗ ਖਾਸਾ ਡੂੰਘਾ ਮਾਹੌਲ ਹੈ ਨਾ।
ਚੜੀ ਹੋਈ ਹੈ ਜਿਹੜੀ ਰਿਕਸ਼ੇ ਵਾਲੇ ਦੇ ਕਦੇ ਕਿਹਦੇ ਨਾਲ, ਕਦੇ ਮੂਸੇ ਵਾਲੇ ਦੇ ਘਰੇ ਵੀ ਗਈ, ਸਾਰੇ ਐਂ ਫਿਰਦੀ।
ਹੂੰ ਕਿੰਨੌਰ ਦੇ ਖਤਰਨਾਕ ਪਹਾੜ, ਪਹਾੜ ਕਾਹਦੇ ਆ? ਮੌਤ ਕਾ ਸਮੁੰਦਰ, ਮੌਤ ਕਾ ਸਮੁੰਦਰ ਹੀ ਹੈ। ਟਾਹਲੀਆਂ ਹੀ ਦੇਖ ਕਿੱਥੇ ਉੱਗ ਰਹੀਆਂ। ਮੋਟਾ ਤਾਂ ਹੁੰਦਾ ਕਹਿੰਦਾ ਮੇਰੀ ਤੌਬਾ, ਮੇਰੇ ਸਾਰੇ ਟੱਬਰ ਦੀ ਤੌਬਾ, ਮੈਂ ਨਹੀਂ ਆਉਂਦਾ ਇੱਧਰ। ਆ ਲੋ ਬਈ, ਸਾਹਮਣੇ ਆ ਗਿਆ ਆਪਣੇ ਗਿੱਧ। ਬਹੁਤ ਸਾਲਾਂ ਬਾਅਦ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੇ ਹੋਣੇ ਆ। ਐਂ ਦਾ ਓਹੋ ਕਿੱਡਾ ਸਾਈਜ਼ ਆ ਉਹਦਾ ਹਨਾ, ਬੰਦਾ ਚੱਕ ਕੇ ਲੈ ਜਾਣ। ਗਾਂ ਮਰੀ ਪਈ ਆ, ਬਲਾ- ਬਲਾਟੇ ਕੱਢੀ ਜਾਂਦੇ ਆ ਉਹਦੇ।
ਚੀਜ਼ ਕੋ ਬੋਲਦੇ ਨੇ ਬਲੌਗਰ।
ਆ ਸਾਹਮਣੇ ਪਾਸੇ ਜਿਹੜੀਆਂ ਸੜਕਾਂ ਦਿਖ ਰਹੀਆਂ, ਇੱਥੋਂ ਗੱਡੀ ਉਤਰ ਕੇ ਹੌਲੀ ਹੌਲੀ ਉਹ ਸਾਹਮਣੇ ਗੱਡੀ ਦਿਖੀ ਜਾਂਦੀ ਆ, ਤੁਹਾਨੂੰ ਦਿਖਾਉਣ ਦੀ ਕਰਦਾ ਕੋਸ਼ਿਸ਼।
ਉਹ ਦੇਖ।
ਆ ਆਈ ਜਾਂਦੀ। ਇੱਥੋਂ ਆਪਾਂ ਉਤਰ ਕੇ ਹੁਣ ਚੱਲ ਪਿਆ ਥੱਲੇ ਵੱਲ। ਪਹਿਲਾਂ ਆਪਣਾ ਐਲਟੀਟਿਊਡ ਸੀਗਾ ਛੱਬੀ ਸੌ ਮੀਟਰ, ਹੁਣ ਆਪਾਂ ਆ ਗਏ ਆ ਉੱਨੀ ਸੌ ਮੀਟਰ ਤੇ। ਇੰਨੀ ਉਚਾਈ ਥੱਲੇ ਆ ਗਏ। ਜਿਵੇਂ ਜਿਵੇਂ ਥੱਲੇ ਆਈ ਜਾਂਦੇ ਆ ਗਰਮੀ ਵੱਧਦੀ ਜਾਂਦੀ, ਜਿਵੇਂ ਜਿਵੇਂ ਆਪਾਂ ਉੱਤੇ ਨੂੰ ਚੜ੍ਹੀ ਜਾਂਦੇ ਆ ਠੰਡ ਵੱਧਦੀ ਜਾਂਦੀ ਆ। ਪਹਾੜਾਂ ਦਾ ਇਹੀ ਹੁੰਦਾ ਅਸੂਲ ਤੇ ਤਾਮਾ ਜਾਮਾ। ਆ ਸਾਹਮਣੇ ਇੱਕ ਛੋਟਾ ਜਿਹਾ ਪਿੰਡ ਬੜਾ ਸੋਹਣਾ ਦਿਖ ਰਿਹਾ। ਜਿਹੜੇ ਸਾਈਡ ਸੀਨ ਜੀ ਤੇ ਜਾ ਕੇ ਪਿੰਡ ਵਸੇ ਹੋਏ ਆ, ਉਹਨਾਂ ਦਾ ਥੋੜਾ ਜਿਹਾ ਰਹਿਣਾ ਸਹਿਣਾ ਔਖਾ ਹੀ ਹੈ, ਕਿਉਂਕਿ ਸ਼ਹਿਰਾਂ ਤੋਂ ਦੂਰ ਹੋ ਜਾਂਦੇ ਆ ਤੇ ਇਸ ਤਰ੍ਹਾਂ ਇਕੱਲੇ ਜੇ ਬਹਿ ਜਾਂਦੇ ਆ ਬਸ ਵੀਹ ਪੰਜਾਹ ਕੁ ਘਰ ਬਣਾ ਕੇ। ਜਿਹੜੇ ਸ਼ਹਿਰਾਂ ਕੰਨੀ ਮਨਾਲੀ ਸ਼ਹਿਰ ਹੋ ਗਏ, ਹੋਰ ਹੋ ਗਏ, ਮੰਡੀ ਹੋ ਗਿਆ, ਉਹਨਾਂ ਦਾ ਥੋੜਾ ਜਿਹਾ ਸ਼ਿਮਲੇ ਵਾਲਿਆ ਹੋ ਗਿਆ, ਉਹਨਾਂ ਦਾ ਸੌਖਾ ਹੋ ਜਾਂਦਾ। ਦੇਖੋ ਸਾਰਾ ਪਹਾੜ ਘਰਾਂ ਨਾਲ ਲੱਦਿਆ, ਜਿੱਥੇ ਵੀ ਦੇਖੋਗੇ ਘਰ ਹੀ ਘਰ। ਤੇ ਇੱਧਰਲੇ ਪਾਸੇ ਜਿਹੜੀ ਕਿੰਨੌਰ ਦੀ ਸੜਕ ਹੈ ਉਹ ਡਰਾਊ ਡਰਾਊ ਕਰਦੀ ਹੈ, ਜਮਾ ਉੱਤੇ ਆ ਜਾਂਦੇ ਕਲਿੱਫ। ਸਾਹਮਣੇ ਪਹਾੜ ਦੇ ਉੱਤੇ ਕੰਮ ਚੱਲੀ ਜਾਂਦਾ ਕੋਈ, ਸ਼ਾਇਦ ਬਿਜਲੀ ਬੋਰਡ ਵਾਲੇ ਆ, ਉੱਤੇ ਚੜੇ ਖੜੇ ਆ।
ਇਹ ਆਪਣੇ ਨਾਲ ਨਾਲ ਵਗਦਾ ਬਸਪਾ ਦਰਿਆ, ਜਿਹੜਾ ਸਤਲੁਜ ਦਰਿਆ ਹੈ ਤੇ ਬਸਪਾ ਦਰਿਆ, ਇਹਨਾਂ ਦਾ ਅੱਗੇ ਜਾ ਕੇ ਰਕਸ਼ਮ ਡੈਮ ਤੇ ਸੰਗਮ ਹੋ ਜਾਂਦਾ, ਯਾਨੀ ਕਿ ਮੇਲ ਹੋ ਜਾਂਦਾ, ਇਕੱਠੇ ਹੋ ਜਾਂਦੇ ਆ। ਸਪੀਤੀ ਦਰਿਆ ਤੇ ਬਸਪਾ ਦਰਿਆ ਉਸ ਤੋਂ ਨਿਕਲ ਜਾਂਦਾ ਹੈ ਅੱਗੇ ਜਾ ਕੇ ਸਤਲੁਜ ਦਰਿਆ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਇਹ ਸਾਹਮਣੇ ਦਿਖ ਰਹੇ ਆ ਜਿਹੜੇ, ਜਦੋਂ ਇਹ ਜ਼ਿਆਦਾ ਮੀਂਹ ਮੂੰਹ ਪੈ ਜਾਂਦੇ ਆ ਫਿਰ ਇਸ ਤਰ੍ਹਾਂ ਉੱਤੋਂ ਦਰਖਤ ਪੱਟ ਪੱਟ ਕੇ ਐ ਮਾਰਦਾ ਚਲਾ ਚਲਾ ਕੇ ਪਾਣੀ, ਜਦੋਂ ਕਹਿ ਦਿੰਦੇ ਭਾਈ ਪਹਾੜਾਂ 'ਚ ਬੱਦਲ ਪਾਟ ਗਿਆ। ਆਹ ਕੀ ਮੁੜਕਿਆ ਪਿਆ ਗਾਂ ਉੱਤੋਂ ਡਿੱਗ ਪਈ ਵਿਚਾਰੀ, ਕੁੱਤਾ ਤਾਂ ਚੜਿਆ ਬੈਠਾ।
ਜਿਉਂਦੇ ਆ ਸ਼ਾਇਦ।
ਜਿਉਂਦਾ ਸੀ ਉਹ ਵੀ, ਉਹੀ ਅੱਖਾਂ ਜਿਹੀਆਂ ਘੇਰੀ ਜਾਂਦਾ, ਨਹੀਂ ਮਰਿਆ ਸੀ। ਇੱਧਰਲਾ ਸਾਰਾ ਰਾਹ ਹੀ ਇਸ ਤਰ੍ਹਾਂ ਦਾ ਹੈ, ਸੜਕ ਜਮਾਂ ਟੁੱਟੀ ਹੋਈ ਹੈ ਤੇ ਡਲੇ ਡਿੱਗ ਮਹਿਕਮਾ ਥਾਂ ਥਾਂ ਤੇ ਲਿਖਿਆ ਹੋਇਆ, ਰੁਕੋ ਨਾ ਭਾਈ, ਪੱਥਰ ਡਿੱਗਦੇ ਆ, ਲੈਂਡ ਸਲਾਈਡਾਂ ਹੁੰਦੀਆਂ।
ਇਹ ਕਿਲੋਮੀਟਰ ਦਾ ਆਪਾਂ ਆ ਗਏ ਸੱਤ ਵਜੇ ਵੀ।
ਹੈਂ
ਕਿੰਨੇ ਕਿਲੋਮੀਟਰ ਆ ਗਏ ਆਪਾਂ? ਕਿੰਨੇ ਤੇ ਸੀ ਉੱਥੇ? ਯਾਦ ਹੀ ਨਹੀਂ।
ਕਿਲੋਮੀਟਰ ਬਸ ਨੇੜੇ ਹੀ ਰਹਿ ਗਿਆ ਹੁਣ ਤਾਂ।
ਇੱਕ ਦੋ ਕਿਲੋਮੀਟਰ ਰਹਿ ਗਿਆ ਨਾ ਬਸ।
ਹੂੰ ਬਸ ਇੰਨਾ ਕੀ ਰਹਿ ਗਿਆ। ਹਾਂ ਜਮਾਂ ਉੱਤੇ ਆ ਗਿਆ।
ਦੋ ਹੀ ਰਹਿ ਗਿਆ ਦਸ਼ਮੀ ਨਾ।
ਆ ਜਾਓ ਕੱਲ ਬਹਿ ਕੇ ਸ਼ਿਵ ਸ਼ੰਭੂ ਦਾ।
ਹੂੰ ਕੜਛਾ ਵੀ ਜਾਣਾ, ਦੋ ਰਹਿ ਗਿਆ। ਆਹ ਦੇਖੋ ਸ਼ਿਵ ਜੀ
ਜੈ ਸ਼ਿਵ ਸ਼ੰਭੂ।
ਕਿੰਨੇ ਕਿਲੋਮੀਟਰ ਸੀ ਬੰਨੋ?
ਮਹਾਰਾਜ ਦੀ ਲੱਗੀ ਹੋਈ ਹੈ
ਨੌ ਅਠਾਰਾਂ ਸੀ ਨਾ, ਸੋਲਾਂ ਗਏ ਆਪਾਂ।
ਅਠਾਰਾਂ। ਹੂੰ ਆ ਗਏ ਹੋਵਾਂਗੇ। ਉਹ ਸਾਹਮਣੇ ਗਿੱਧ ਉੱਡੇ ਫਿਰਦੇ ਆ ਫੇਰ। ਉਹ ਉਧਰੋਂ ਆਏ ਆਪਾਂ? ਨਹੀਂ, ਇਧਰੋਂ ਹੀ ਆਏ ਆ। ਗਿੱਧ ਪਰਲੇ ਪਾਸੇ ਫਿਰਦੇ ਹੁਣ।
ਇੱਧਰ ਤੋਂ ਅੱਗੇ ਜਾ ਵੜਿਆ।
ਉਹ ਸਾਹਮਣੇ ਪਾਣੀ ਦਿਖਣ ਲੱਗ ਗਿਆ, ਬਸ ਡੈਮ ਆ ਗਿਆ। ਉਹ ਸਾਹਮਣੇ ਆ ਗਿਆ ਕੜਛਮ ਡੈਮ, ਪਾਣੀ ਜਿਹਾ ਇਕੱਠਾ ਹੋਇਆ ਪਿਆ।
ਹੈ। ਠੀਕ ਹੈ।
ਰੁਕ ਵੀ ਗਏ ਸੀ ਫਿਰ ਰਾਹ 'ਚ।
ਵੀਹ ਮਿੰਟ ਚ
ਕਿੰਨੇ ਵਜੇ ਉਤਰੇ ਸੀ ਆਪਾਂ?
ਲੈ ਬਈ ਆ ਉਹੀ ਆ ਗਿਆ ਵੱਡਾ ਪੁਲ, ਹਜੇ ਤਾਂ ਨਹੀਂ ਆਇਆ, ਅੱਗੇ ਆਊਗਾ ਉਹ ਤਾਂ, ਉਹ ਅੱਗੇ ਆਊਗਾ ਤਾਂ।
ਦਸ ਵਜੇ ਕਹਿੰਦੇ।
ਇਹ ਵੀ ਟੱਪੀ ਸੀ ਕੱਲ।
ਹਾਂ।
ਅੱਲਾ
ਹਜੇ ਦੋ ਛੋਟੇ ਛੋਟੇ ਨਾ ਹੋਣਗੇ ਕਿ ਉਹ ਹੋਰ ਕਿਤੇ ਸੀ ਉਹ ਜਿੱਥੇ ਆਪਾਂ ਵੀਡੀਓ ਬਣਾਉਂਦੇ ਸੀ ਕਾਰ ਦੀ।
ਆ ਜਾਓ ਕਰ ਲਾ ਇੱਧਰ ਬਸ।
ਲੈ ਬਈ ਇਹੋ ਜਿਹੇ ਪੁਲ ਇੱਥੇ ਆਮ ਹੀ ਬਣੇ ਹੁੰਦੇ ਆ, ਜਿਨ੍ਹਾਂ ਨੂੰ ਬੋਲ ਦਿੰਦੇ ਆ ਰੇਲਵੇ ਬ੍ਰਿਜ। ਇਹ ਰੇਲ ਦੀ ਪਟਰੀ ਤਰ੍ਹਾਂ ਕਰਦੇ ਆ।
ਖਾਲੀ ਹੈ ਤਾਂ
ਲੈ ਵੀ ਅੱਜ ਚਿਤਕੁਲ ਤੇ ਸਾਂਗਲਾ ਨੂੰ ਕਰਿਆ ਬਾਏ ਬਾਏ। ਹੁਣ ਆਪਾਂ ਚੱਲਾਂਗੇ ਕਲਪਾ ਬੰਨੀ। ਇਹ ਸਾਹਮਣੇ ਦਿਖੀ ਜਾਂਦਾ ਡੈਮ ਕੜਛਮ, ਜਿਹਦੇ ਚ ਬਸਪਾ ਦਰਿਆ ਦਾ ਤੇ ਸਪੀਤੀ ਦਰਿਆ ਦਾ ਪਾਣੀ ਆਉਂਦਾ। ਇੱਥੇ ਇਹਨਾਂ ਦਾ ਮਿਲਣ ਹੁੰਦਾ, ਬਸਪਾ ਦਰਿਆ ਦਾ ਪਾਣੀ ਘਸਮੈਲਾ ਜਿਹਾ ਤੇ ਸਪੀਤੀ ਦਾ ਪਾਣੀ ਸਾਫ ਸੁਥਰਾ, ਜਿਹੜਾ ਕਿ ਉਹ ਪਰਲੇ ਪਾਸੇ ਹੁੰਦਾ ਹੈ।
ਸੱਚੀ ਦਿੱਲੀ।
ਆ ਆ ਗਿਆ ਸਾਹਮਣੇ ਕੜਛਮ ਡੈਮ ਤੇ ਅੱਜ ਆਪਾਂ ਡੈਮ ਦੇ ਨਾਲ ਨਾਲ ਜਾਣਾ ਸਪੀਤੀ ਕੰਨੀ। ਕੱਲ ਆਪਾਂ ਗਏ ਸੀਗੇ ਪਰਲੀ ਸਾਈਡ ਚਿੱਤਕੁਲ ਬੰਨੀ, ਉਧਰੋਂ ਵਾਪਸ ਆ ਗਏ। ਇੱਧਰ ਪਿੱਛੇ ਰਹਿ ਗਿਆ ਸ਼ਿਮਲਾ। ਇਹ ਸਾਰਾ ਇੱਥੇ ਸਤਲੁਜ ਦਰਿਆ ਦੇ ਨਾਲ ਨਾਲ ਲੱਗੇ ਹੋਏ ਆ ਬਿਜਲੀ ਦੇ ਪਾਵਰ ਪਲਾਂਟ। ਇਹਦੇ ਨਾਲ ਬਹੁਤ ਬਿਜਲੀ ਦੇ ਬਿਜਲੀ ਬਣਦੀ ਆ। ਪਹਾੜਾਂ 'ਚ ਸੁਰੰਗਾਂ ਪੱਟ ਪੱਟ ਕੇ ਲਾਏ ਹੋਏ ਆ ਟਰਮੀਨੇਟਰ।
ਲਓ ਵੀ ਮਿੱਤਰੋ, ਅੱਜ ਆਪਾਂ ਹਿਮਾਚਲ ਵਾਲੇ ਪਹਾੜਾਂ ਨੂੰ ਕਰਿਆ ਬਾਏ ਬਾਏ ਤੇ ਅੱਗੇ ਹੁਣ ਗ੍ਰੀਨਰੀ ਘਟਦੀ ਜਾਊਗੀ ਤੇ ਸੁੱਕੇ ਪਹਾੜ ਆਉਂਦੇ ਜਾਣਗੇ। ਲਦਾਖ ਰੀਜਨ 'ਚ ਆਪਾਂ ਐਂਟਰ ਕਰ ਜਾਂਗੇ ਅੱਜ ਸਪੀਤੀ ਵਾਲੇ ਪਾਸੇ। ਐ ਤਾਂ ਇਹ ਵੀ ਲਦਾਖ ਤਰ੍ਹਾਂ ਹੀ, ਬਸ ਇਹ ਹਿਮਾਚਲ 'ਚ ਰਹਿ ਗਈ ਤੇ ਲਦਾਖ ਅਲੱਗ ਰੀਜਨ ਬਣ ਗਿਆ। ਤੇ ਅੱਗੇ ਅੱਗੇ ਜਿਵੇਂ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਕਿੰਨੌਰ ਵੈਲੀ ਖਤਮ ਹੋ ਗਈ, ਜਿਹੜੇ ਥੋੜ੍ਹੇ ਜਿਹੇ ਪਹਾੜ ਉੱਤੇ ਸੀ ਸੜਕ 'ਤੇ ਬਣੇ ਹੋਏ। ਤੇ ਜਗ੍ਹਾ ਜਗ੍ਹਾ 'ਤੇ ਬਿਜਲੀ ਦੇ ਪ੍ਰੋਜੈਕਟ ਲੱਗੇ ਹੋਏ ਆ ਪਹਾੜਾਂ ਦੇ ਵਿੱਚ। ਪਾਣੀ ਇੱਕ ਪਾਸਿਓਂ ਵਾੜ ਲੈਂਦੇ ਆ, ਦੂਜੇ ਪਾਸੇ ਪਾਣੀ ਨੂੰ ਕੱਢ ਲੈਂਦੇ ਤੇ ਵਿੱਚ ਟਰਬਾਈਨ ਲੱਗੀ ਹੁੰਦੀ ਹੈ, ਜਿਵੇਂ ਘੁੰਮਦੀ ਹੈ ਪਾਣੀ ਦੇ ਦਾਬ ਨਾਲ ਤੇ ਬਿਜਲੀ ਬਣਦੀ ਹੈ। ਕਾਫੀ ਡੂੰਘੇ ਹੈ ਪਹਾੜ, ਜਮਾਂ ਖੋਖਲੇ ਕਰ ਰੱਖੇ ਆ ਵਿੱਚੋਂ। ਇੱਥੇ ਤਾਂ ਬਹੁਤ ਹੀ ਜ਼ਿਆਦਾ ਪ੍ਰੋਜੈਕਟ ਲੱਗੇ ਹੋਏ ਆ ਪਾਣੀ ਦੇ, ਬਿਜਲੀ ਦੇ ਸੋਰੀ। ਤੇ ਹੁਣ ਜਿਵੇਂ ਜਿਵੇਂ ਅੱਗੇ ਚੱਲਦੇ ਹਾਂ, ਦੇਖਦੇ ਜਾਓ ਨਜ਼ਾਰਾ ਲਦਾਖ ਦਾ। ਥੋੜ੍ਹਾ ਜਿਹਾ ਹਿਮਾਚਲ ਨਾਲੋਂ, ਉਹਦੇ ਨਾਲੋਂ ਲਦਾਖ ਨਾਲੋਂ ਹਿਮਾਚਲ ਦੇ ਜਿਹੜਾ ਲਦਾਖ ਰੀਜਨ ਆ ਥੋੜ੍ਹਾ ਜਿਹਾ ਖਤਰਨਾਕ ਆ, ਪਹਾੜ ਜ਼ਿਆਦਾ ਉੱਤੇ ਬਣੇ ਹੋਏ ਆ। ਪੂਰੀ ਟਿਕਾ ਕੇ ਨਹੀਂ ਛਿੱਲਿਆ ਛਲਾਈ ਕਰੀ ਇਹਨਾਂ ਦੀ, ਬਸ ਜਿਵੇਂ ਸੂਤ ਆਇਆ ਤੋੜ ਕੇ ਸੜਕਾਂ ਕੱਢਤੀਆਂ। ਮਾਹੌਲ ਸੋਹਣਾ ਇੱਧਰ, ਥੋੜ੍ਹਾ ਜਿਹਾ ਪਾਣੀ ਵੀ ਜ਼ਿਆਦਾ ਹੈ। ਮੀਂਹਾਂ ਮੂੰਹਾਂ ਦੇ ਟਾਈਮ 'ਚ ਤਾਂ ਇੱਧਰ ਸਫ਼ਰ ਕਰਨ ਦਾ ਕੋਈ ਹੈ ਨਹੀਂ ਗਾ ਤੰਤ, ਪਹਾੜ ਡਿੱਗਦੇ ਰਹਿੰਦੇ ਇਹ। ਬਸ ਜੂਨ ਜੂਨ ਦੇ ਵਿੱਚ, ਮਈ ਜੂਨ ਦੇ ਵਿੱਚ ਸਫ਼ਰ ਕਰ ਸਕਦੇ ਆ ਜਾਂ ਠੰਡ ਦੇ ਵਿੱਚ ਆ ਸਕਦੇ ਆ ਵਿੰਟਰ ਸਪੀਤੀ ਕਰਨ, ਉਦੋਂ ਗੱਡੀ ਫੋਰ ਬਾਈ ਫੋਰ ਹੋਵੇ ਤਾਂ ਬਾਹਲੀ ਬੈਟਰ ਹੈ। ਅੱਜ ਦਾ ਵਲੋਗ
ਸਾਹਮਣੇ ਵਗਦਾ ਝਰਨਾ ਤੇ ਝਰਨੇ 'ਚ ਲੱਗੀਆਂ ਹੋਈਆਂ ਪਾਈਪਾਂ ਜਿੱਥੋਂ ਭਰੀਆਂ ਬੋਤਲਾਂ।
ਮੈਂ ਠੰਡੀ ਹਵਾ ਲਿਆਵਾਂ ਦੇ।
ਵਿਊ। ਲਓ ਜੀ, ਪਹਿਲਾਂ ਚੱਲੇ ਸੀ ਆਪਾਂ ਕਲਪਾ ਬੰਨੀ ਤੇ ਫੇਰ ਸਲਾਹ ਬਣੀ ਕਿ ਇੱਕ ਵਾਰੀ ਚੱਲਦੇ ਆ ਕਾਜਾ ਬੰਨੀ। ਕਲਪਾ ਦੇਖਾਂਗੇ ਆਉਂਦੇ ਹੋਏ। ਇੱਧਰ ਨੂੰ ਰਕੌਂਗ ਪੀਓ ਕਲਪਾ ਤੇ ਇੱਧਰ ਸਾਹਮਣੇ ਹੈਗਾ ਤਾਬੋ ਨਾਕੋ ਕਾਜਾ, ਯਾਨੀ ਕਿ ਸਪੀਤੀ ਵੈਲੀ। ਹੁਣ ਚੱਲਦੇ ਆਪਾਂ ਸਪੀਤੀ ਵੈਲੀ।
ਕਲਪਾ ਜਾਣ ਦੀ ਆਪਾਂ ਇੱਕ ਵਾਰੀ ਟਾਲ ਕਰਤੀ ਤੇ ਹੁਣ ਆਪਾਂ ਚੱਲੇ ਹਾਂ ਕਾਜਾ ਬੰਨੀ। ਤੇ ਸਾਹਮਣੇ ਪਹਾੜਾਂ ਦੇ ਉੱਤੇ ਦਿਖ ਰਿਹਾ ਬਣਿਆ ਹੋਇਆ ਬਿਜਲੀ ਘਰ, ਜਿਹੜਾ ਕਿ ਬੜੀ ਹੀ ਉਚਾਈ 'ਤੇ ਹੈ। ਪਾਣੀ ਨਾਲ ਤਾਂ ਇੱਥੇ ਲੱਗਦਾ ਨਹੀਂ ਬਿਜਲੀ ਬਣਦੀ ਹੋਊ, ਉੱਤੇ ਕੋਈ ਹਵਾ ਵਾਲਾ ਸਿਸਟਮ ਕੀਤਾ ਹੋਊ। ਹਵਾ ਬਹੁਤ ਤੇਜ਼ ਚੱਲਦੀ ਹੈ ਇੱਥੇ, ਹਵਾ ਦੇ ਤਾਂ ਪੂਰੇ ਬੁੱਲੇ ਹੀ ਆਉਂਦੇ ਆ, ਕਿਉਂਕਿ ਪਹਾੜ ਨੇੜੇ ਹੋਣ ਕਰਕੇ ਵਿੱਚ ਦੀ ਹਵਾ ਕ੍ਰੋਸ ਕਰਦੀ ਹੈ। ਤੇ ਜਿਵੇਂ ਜਿਵੇਂ ਅੱਗੇ ਚੱਲਦੇ ਜਾਵਾਂਗੇ,
ਆਪਾਂ ਇਹੋ ਜਿਹੀਆਂ ਗੱਲਾਂ ਸੁਣਦੇ ਜਾਵਾਂਗੇ ਅਤੇ ਸੁਣਾਉਂਦੇ ਜਾਵਾਂਗੇ। ਪਹਾੜਾਂ 'ਚ ਆ ਕੇ ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ। ਜੀਵਨ ਇੱਥੋਂ ਦਾ ਪੂਰਾ ਔਖਾ ਭਾਈ, ਕੰਮ ਕਰਨਾ ਇੱਦੋਂ ਵੀ ਔਖਾ, ਜਿਵੇਂ ਸੜਕਾਂ ਵਗੈਰਾ ਅਤੇ ਹੋਰ ਜਿੰਨੇ ਵੀ ਕੰਮ ਹੈ ਬਹੁਤ ਔਖੇ ਇੱਥੇ ਕਰਨੇ।